ਕੌਮ ਦੇ ਹਿੱਸੇ ਵਿੱਚ ਆਇਆ ਹੈ। ਆਓ ਸਾਰੀ ਸੰਗਤ ਦਿਓ ਪਿਆਰ ਦਾ ਸਬੂਤ, ਸਾਰੀ ਸੰਗਤ ਕਰਾਂ ਝੁਕਾ ਦਿਓ ਸੀਸ, ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕੌਮੀ ਮੇਰੀਏ ਸਮੇਂ ਨੇ ਢੋਲ ਮਾਰੇ ਐ, ਪਰ ਉਸ ਵਿੱਚ ਤੇਰੀ ਆਵਾਜ਼ ਕੋਈ ਨਾ। ਕੌਮੀ ਮੇਰੀਏ ਸਮੇਂ ਨੇ ਢੋਲ ਮਾਰੇ ਐ, ਪਰ ਉਸ ਵਿੱਚ ਤੇਰੀ ਆਵਾਜ਼ ਕੋਈ ਨਾ। ਕਿਹੜਾ ਮੁਰਦਿਆਂ ਤਾਈਂ ਨਚਾ ਦੇਵੇ, ਕਿਸੇ ਕੋਲ ਵੀ ਤੇਰੇ ਜਿਹਾ ਸਾਜ਼ ਕੋਈ ਨਾ। ਓਏ ਝੱਖੜ ਲੱਖ ਝੁੱਲੇ,
ਕੜ ਲੱਖ ਝੁੱਲੇ ਇਨਕਲਾਬ ਆਵੇ, ਝੱਖੜ ਲੱਖ ਝੁੱਲੇ ਇਨਕਲਾਬ ਆਵੇ, ਅਰਸ਼ ਫਰਸ਼ ਦੀ ਮਿੱਟੀ ਅਡਾਉਣ ਵਾਲਾ, ਤੇਰੇ ਸੋਹਣੇ ਸ਼ਹੀਦਾਂ ਦੇ ਖੂਨ ਉੱਤੇ ਕੋਈ ਨਹੀਂ ਜੰਮਿਆ ਧੂੜ ਵੀ ਪਾਉਣ ਵਾਲਾ।
ਵਾਹਿਗੁਰੂ। ਤੂੰ ਆਰੇ ਦੇ ਥੱਲੇ ਬਈ ਕੇ ਜਦ ਜਪਜੀ ਸੀ ਪੜਿਆ, ਤੇਰਾ ਸਿਦਕ ਡੁਲਾ ਨਾ ਸਕਿਆ, ਦੇਗ ਦਾ ਪਾਣੀ ਕੜਿਆ।
ਓ ਆਪਣੇ ਲਾਲ ਲਟਾ ਕੇ ਜੱਗ ਦੇ ਰੋਂਦੇ ਪੁੱਤ ਹਸਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜਗ ਸੀਸ ਝੁਕਾਵੇ।
ਤੂੰ ਆਰੇ ਦੇ ਥੱਲੇ ਬਈ ਕੇ ਜਦ ਜਪਜੀ ਸੀ ਪੜਿਆ, ਤੇਰਾ ਸਿਦਕ ਡੁਲਾ ਨਾ ਸਕਿਆ, ਦੇਗ ਦਾ ਪਾਣੀ ਕੜਿਆ।
ਓ ਆਪਣੇ ਲਾਲ ਲਟਾ ਕੇ ਜੱਗ ਦੇ ਰੋਂਦੇ ਪੁੱਤ ਹਸਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜਗ ਸੀਸ ਝੁਕਾਵੇ।
ਤੇਰੇ ਬਾਬੇ ਬੰਦਾ ਸਿੰਘ ਨੇ ਕਰ ਇਨਸਾਫ ਦਿਖਾਇਆ, ਧਰਤੀ ਤਣ ਜ਼ਾਲਮ ਤੋਂ ਖੋ ਕੇ ਮਾਣਿਆਂ ਤਾਈਂ ਦਵਾਇਆ।
ਆਓ ਲੋਕ ਹਿੱਤਾਂ ਦੀ ਖਾਤਰ ਦੁੱਲਾ ਸਿਰ ਤੇ ਕਸ਼ਟ ਉਠਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜਗ ਸੀਸ ਝੁਕਾਵੇ।
ਤੇਰੇ ਵਾਂਗਰ ਹੱਸ ਕੇ ਮਰਨਾ ਨਹੀਂ ਕਿਸੇ ਨੂੰ ਆਉਂਦਾ, ਧਰਤੀ ਤੋਂ ਅੰਬਰ ਤੱਕ ਤੇਰਾ ਕਿਤੇ ਨੀ ਬੱਦਲ ਤੇ ਆਉਂਦਾ।
ਆਓ ਹੱਥਾਂ ਤੋਂ ਹੱਡੀਆਂ ਦਾ ਚੋਗਾ, ਹੱਥਾਂ ਤੋਂ ਹੱਡੀਆਂ ਦਾ ਚੋਗਾ, ਕਿਹੜਾ ਹੋਰ ਚੁਕਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜਗ ਸੀਸ ਝੁਕਾਵੇ।
ਸਭ ਜਗ ਵੇਖੇ ਹੋਏ ਤੇਰੇ ਵੱਡੇ ਘੱਲੂਘਾਰੇ,
ਧਰਤੀ ਦਾ ਰੰਗ ਸੂਹਾ ਕਰਤਾ ਲਹੂ ਮਿੱਚ ਦੇ ਗਾਰੇ।
ਓ ਅਹਿਮਦ ਸ਼ਾਹ ਅਬਦਾਲੀ ਤੈਥੋਂ ਭੱਜ ਕੇ ਜਾਨ ਬਚਾਵੇ, ਤੇਰੀ ਕਰਨੀ ਨੂੰ ਸਰਦਾਰ ਸਭ ਜਗ ਸੀਸ ਝੁਕਾਵੇ।
ਦਿੱਲੀ ਤੋਂ ਲੈ ਖੈਬਰ ਤੀਕਰ ਝੁੱਲਿਆ ਝੰਡਾ ਤੇਰਾ, ਜਾਬਰ ਦੇ ਲਹੂ ਅੰਦਰ ਨਾਤਾ ਤਿੱਖਾ ਖੰਡਾ ਤੇਰਾ।
ਓ ਨਾਮ ਤੇਰਾ ਲੈ ਅੱਜ ਵੀ ਦੁਸ਼ਮਣਾ ਬੱਚੇ ਚੁੱਪ ਕਰਾਵੇ, ਤੇਰੀ ਕਰਨੀ ਨੂੰ ਸਰਦਾਰ ਸਭ ਜਗ ਸੀਸ ਝੁਕਾਵੇ।
ਤੂੰ ਫਾਂਸੀ ਨੂੰ ਹਾਸੀ ਕੀਤੀ ਪੀਂਘ ਬਣਾ ਕੇ ਝੂਟੀ, ਲੋਕਾਂ ਲਈ ਜੋ ਮੌਤ ਦਸੇਂਦੀ ਤੇਰੀ ਜੀਵਨ ਬੂਟੀ।
ਆਓ ਤੇਰੇ ਦਰ ਤੇ ਮੌਤ ਨਮਾਣੀ ਮੰਗਤੀ ਬਣ ਕੇ ਆਵੇ, ਤੇਰੀ ਕਰਨੀ ਨੂੰ ਸਰਦਾਰ ਸਭ ਜਗ ਸੀਸ ਝੁਕਾਵੇ।
ਤੇਰਾ ਜੱਗ ਵਿੱਚ ਪਹਿਲਾ ਬਾਬਾ ਸੀਸ ਤਲੀ ਤਰ ਲੜਿਆ, ਅਠਾਰਾਂ ਸੇਰ ਦਾ ਖੰਡਾ ਵਾਉਂਦਾ ਜਾ ਹਰਮੰਦਰ ਵੜਿਆ।
ਆਓ ਧੰਨ ਗੁਰੂ ਰਾਮਦਾਸ ਦੇ ਦਰ ਤੇ, ਧੰਨ ਗੁਰੂ ਰਾਮਦਾਸ ਦੇ ਦਰ ਤੇ ਸਿਰ ਦੀ ਭੇਟ ਚੜਾਵੇ, ਤੇਰੀ ਕਰਨੀ ਨੂੰ ਸਰਦਾਰ ਸਭ ਜਗ ਸੀਸ ਝੁਕਾਵੇ।
ਸ਼ੇਰ ਦਾ ਕੰਮ ਨਹੀਂ ਡਰ ਕੇ ਬਹਿਣਾ, ਸ਼ੇਰ ਸੋਈ ਜੋ ਗੱਜੇ, ਕੂਕਰ ਸ਼ੂਕਰ ਡਰ ਡਰ ਕੰਬੇ ਜਿੰਦ ਲਕਾਉਣ ਨੂੰ ਭੱਜੇ।
ਆਓ ਚੜਤ ਤੇਰੀ ਦੇ ਸਾਕੇ ਬੈਂਕਾ ਲਿਖ ਲਿਖ ਕੇ ਤੇ ਗਾਵੇ, ਤੇਰੀ ਕਰਨੀ ਨੂੰ ਸਰਦਾਰ ਸਭ ਜਗ ਸੀਸ ਝੁਕਾਵੇ।
ਸਨਮਾਨਯੋਗ ਗੁਰੂ ਰੂ ਗੁਰੂ ਪਿਆਰੀ ਸਾਜੀ ਨਵਾਜੀ ਸਾਧ ਸੰਗਤ ਜੀ, ਤੁਸੀਂ ਬਹੁਤ ਵੱਡੇ ਭਾਗਾਂ ਵਾਲੇ। ਮੈਂ ਵੇਖ ਰਿਹਾ ਸਾਂ ਕਿ ਅੱਡੋ ਅੱਡੀ ਸੇਵਾਵਾਂ ਲੈ ਕੇ ਖੁਸ਼ੀਆਂ ਮਾਣ ਰਹੇ ਹੋ। ਇਹ ਜਿਹੜੀ ਸੇਵਾ ਹੈ ਚੰਗੇ ਕਰਮਾਂ ਤੇ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਇਧਰੋਂ ਬਨੇਨਾ ਸੇਠ ਦਾ ਜੂਸ ਵਰਤਾਇਆ ਜਾ ਰਿਹਾ ਹੈ ਔਰ ਵੇਖ ਰਿਹਾ ਸਾਂ ਪ੍ਰਬੰਧਕ ਜਨ ਸਿਰਪਾਓ ਦੇ ਰਹੇ ਸਨ ਉਹਨਾਂ ਗੁਰਮੁਖ ਪਿਆਰਿਆਂ ਨੂੰ ਜਿਨ੍ਹਾਂ ਨੇ ਅੱਡੋ ਅੱਡੀ ਸੇਵਾਵਾਂ, ਕਿਸੇ ਨੇ ਵਿਸਾਈ ਦੀ ਸੇਵਾ, ਚੰਦੋਏ ਸਾਹਿਬ ਦੀ ਸੇਵਾ, ਅਲੱਗ-ਅਲੱਗ ਸੇਵਾਵਾਂ ਜਿਹੜੀਆਂ ਜੋੜਿਆਂ ਦੀਆਂ ਸੇਵਾਵਾਂ ਤੁਸੀਂ ਕਰਕੇ। ਔਰ ਵੇਖੋ ਜਿਹੜੇ ਸਰਪਾਓ ਦੀ ਬਖਸ਼ਿਸ਼, ਇਹ ਗੁਰੂ ਦੀ ਬਖਸ਼ਿਸ਼, ਜਿਹੜਾ ਸਰਪਾਓ ਮਿਲ ਰਿਹਾ ਹੈ ਨਾ, ਇਹ ਗੁਰੂ ਦੀ ਬਖਸ਼ਿਸ਼ ਤੁਹਾਡੇ ਉੱਤੇ ਹੈ। ਗੁਰੂ ਦੀਆਂ ਰਹਿਮਤਾਂ, ਗੁਰੂ ਦਾ ਪਿਆਰ ਤੁਹਾਨੂੰ ਮਿਲ ਰਿਹਾ ਹੈ। ਤੁਸੀਂ ਬਹੁਤ ਵੱਡੇ ਕਰਮਾਂ ਤੇ ਭਾਗਾਂ ਵਾਲੇ ਹੋ। ਆਓ ਸਾਰੀ ਸੰਗਤ, ਸਾਰੀ ਸੰਗਤ ਦਾ ਭਲਾ ਮੰਗੀਏ, ਕਿਉਂਕਿ ਮੇਰੇ ਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਕੋਈ ਕਿਸੇ ਦਾ ਭਲਾ ਕਰਦਾ ਹੈ ਜਾਂ ਭਲਾ ਮੰਗਦਾ ਹੈ ਨਾ, ਭਲਾ ਕਰਨ ਵਾਲੇ ਦਾ ਤੇ ਭਲਾ ਮੰਗਣ ਵਾਲੇ ਦਾ ਵੀ ਭਲਾ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ, ਜੇ ਕੋਈ ਭਲਾ ਲੋਚੇ ਸਭਨਾ ਕਾ, ਸੋ ਆਪਣਾ ਭਲਾ ਮਨਾਏਦਾ। ਸਾਰੀ ਸੰਗਤ ਝੁਕਾਓ ਸੀਸ, ਇੱਕੇ ਵਾਰੀ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਰਸ਼ਨ ਕਰੀਏ। ਗੁਰੂ ਫਤਿਹ ਬੁਲਾ ਦਿਓ ਗਰਦੀ ਆਵਾਜ਼ ਵਿੱਚ, ਨਾਲ ਹੀ ਸਾਨੂੰ ਕੁਝ ਕਹਿਣ ਦਾ ਮੌਕਾ ਬਖਸ਼ ਦਿਓ। ਤੁਹਾਡੀਆਂ ਸੀਸਾਂ ਮਿਹਰ ਭਰਿਆ ਹੱਥ ਸਾਡੇ ਜਥੇ ਤੇ ਆ ਜਾਣਾ ਹੈ। ਮੇਰੇ ਪਾਤਸ਼ਾਹ ਕਹਿੰਦੇ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਵਿੱਚ ਹਰੀ ਪ੍ਰਮਾਤਮਾ ਦਾ ਵਾਸਾ ਹੈ। ਕਰ ਦਿਓ ਕਿਰਪਾ, ਸਾਰੀ ਸੰਗਤ ਗਰਦੀ ਆਵਾਜ਼ ਚ ਬੁਲਾ ਦਿਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਪਿਆਰ ਬਖਸ਼ਿਆ ਹੈ। ਸਰਦਾਰ ਗੁਰਜੀਤ ਸਿੰਘ ਜੀ ਸਰਪੰਚ ਸਾਹਿਬਾਨ, ਉਹਨਾਂ ਵੱਲੋਂ ਪਿਆਰ ਅਸੀਸਾਂ ਦੋ ਸੌ ਰੁਪਏ ਅਰਦਾਸ ਆਈ, ਸਤਿਗੁਰੂ ਚੜ੍ਹਦੀ ਕਲਾ ਕਰਨ। ਜਰਮਨਜੀਤ ਸਿੰਘ ਜੀ ਪ੍ਰਧਾਨ, ਉਹਨਾਂ ਵੱਲੋਂ ਸਤਿਕਾਰ ਹੈ, ਸਤਿਗੁਰੂ ਚੜ੍ਹਦੀ ਕਲਾ ਕਰਨ। ਐ ਜਸਬੀਰ ਸਿੰਘ ਜੀ ਢਾਡੀ ਵਲਟੋਹੇ ਵਾਲੇ ਸਾਡੇ ਤੋਂ ਪਹਿਲਾਂ ਹਾਜ਼ਰੀ ਲਵਾ ਕੇ ਗਏ, ਸੌ ਰੁਪਏ ਐ, ਸਤਿਗੁਰੂ ਚੜ੍ਹਦੀ ਕਲਾ ਕਰਨ। ਐ ਵਿੱਚ ਸੰਗਤ 'ਚ ਬੈਠੇ ਹੋਏ ਮੇਰੇ ਬੜੇ ਪਿਆਰ ਵਾਲੇ ਮਿੱਤਰ, ਪੁਰਾਣੇ ਮਿੱਤਰ ਗਿਆਨੀ ਮੁਖਤਾਰ ਸਿੰਘ ਜੀ ਕਥਾਵਾਚਕ ਤੁਹਾਡੇ ਨਗਰ ਵਾਲੇ, ਉਹਨਾਂ ਵੱਲੋਂ ਸੌ ਰੁਪਏ ਆਇਆ ਹੈ। ਮੇਰੇ ਪਾਤਸ਼ਾਹ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਗੁਰੂ ਘਰ ਦੀ ਸੰਗਤ ਦੀ ਸੇਵਾ ਲੈਂਦੇ ਰਹਿਣ। ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਵੱਲੋਂ ਸੌ ਰੁਪਏ ਆਇਆ ਹੈ, ਸਤਿਗੁਰੂ ਚੜ੍ਹਦੀ ਕਲਾ ਕਰਨ, ਮਿਹਰ ਭਰਿਆ ਹੱਥ ਰੱਖਣ। ਐ ਸਰਦਾਰ ਸਲਵਿੰਦਰ ਸਿੰਘ ਜੀ ਅਮੀਰ ਕੇ, ਉਹਨਾਂ ਵੱਲੋਂ ਪਿਆਰ ਭਰੀਆਂ ਸੀਸਾਂ ਆਈਆਂ, ਬਹੁਤ ਸਾਰਾ ਮਾਣ ਆਇਆ ਹੈ, ਸਤਿਗੁਰੂ ਚੜ੍ਹਦੀ ਕਲਾ ਕਰਨ। ਸਵਰਗਵਾਸੀ ਸਰਦਾਰ ਦਰਸ਼ਨ ਸਿੰਘ ਜੀ ਸਰਕਾਰੀਆ, ਉਹਨਾਂ ਵੱਲੋਂ ਬਹੁਤ ਸਾਰੀਆਂ ਅਸੀਸਾਂ ਆਈਆਂ, ਸਤਿਗੁਰੂ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ। ਸਾਡੇ ਸਟੇਜ ਸਕੱਤਰ ਸਾਹਿਬਾਨ ਬਹੁਤ ਹੀ ਸਤਿਕਾਰਯੋਗ ਜਥੇਦਾਰ ਗੁਰਜੰਟ ਸਿੰਘ ਜੀ, ਬੜੇ ਪਿਆਰ ਵਾਲੇ, ਬੜਾ ਹਸਮੁਖ ਤੇ ਗੁਰੂ ਸਾਹਿਬ ਜੀ ਦੀਆਂ ਬਹੁਤ ਵੱਡੀਆਂ ਰਹਿਮਤਾਂ ਹੈ, ਕਹਤੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਉਹਨਾਂ ਵੱਲੋਂ ਦੋ ਸੌ ਰੁਪਇਆ ਆਇਆ ਹੈ। ਮੇਰੇ ਦਤਾਰ ਪਾਤਸ਼ਾਹ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈਂਦੇ ਰਹਿਣ ਤੇ ਚੜ੍ਹਦੀ ਕਲਾ ਕਰਨ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਉਹ ਬਹੁਤ ਸਾਰਾ ਮਾਣ ਸਿੱਖ ਸੰਗਤਾਂ ਵੱਲੋਂ ਆਇਆ ਹੈ। ਸਾਡੇ ਡਾਕਟਰ ਸਾਹਿਬਾਨ, ਉਹਨਾਂ ਵੱਲੋਂ ਸਤਿਕਾਰ ਪੁੱਜਾ ਹੈ, ਸਤਿਗੁਰੂ ਚੜ੍ਹਦੀ ਕਲਾ ਕਰਨ, ਮਿਹਰ ਭਰਿਆ ਹੱਥ ਰੱਖਣ। ਆਓ ਮੈਂ ਆਪਣੇ ਸਮੇਂ ਵਿੱਚ ਰਹਿ ਕੇ ਕੁਝ ਆਪ ਜੀ ਦੇ ਨਾਲ ਇਤਿਹਾਸਕ ਵਿਚਾਰਾਂ ਸਾਂਝੀਆਂ ਕਰਨ ਲੱਗਾ। ਆਓ ਤੱਕੀ ਜਿਹੜਾ ਉਹ ਸਮੇਂ ਦੀ ਦਾਸਤਾਨ। ਸਾਧ ਸੰਗਤ, ਔਰੰਗਜ਼ੇਬ ਬਾਦਸ਼ਾਹ ਦਿੱਲੀ ਤੇ ਤਖਤ ਤੇ ਬੈਠਾ। ਇਹਨੇ ਤਖਤ ਤੇ ਬੈਠਣ ਤੋਂ ਪਹਿਲਾਂ ਆਪਣੇ ਬਿਮਾਰ ਪਿਤਾ ਬਾਦਸ਼ਾਹ ਸ਼ਾਹਜਹਾਨ ਨੂੰ ਔਰ ਬੰਦੀ ਖਾਨੇ ਵਿੱਚ ਬੰਦ ਕਰ ਦਿੱਤਾ ਹੈ, ਭਰਾਵਾਂ ਨੂੰ ਕਤਲ ਕਰ ਦਿੱਤਾ ਹੈ। ਇਹਦੇ ਵੱਡੇ ਭਰਾ ਸਾਧ ਸੰਗਤ ਜੀ, ਕਿਉਂਕਿ ਇਹਦਾ ਕਤਲ ਕਰਕੇ ਉਹਦਾ ਸੀਸ ਸਾਧ ਸੰਗਤ ਸਿਰ ਵੱਢ ਕੇ ਆਪਣੇ ਪਿਤਾ ਨੂੰ ਈਦ ਦੇ ਮੌਕੇ ਤੇ ਇਹਨੇ ਭੇਟਾ ਕੀਤਾ। ਆਖਰਕਾਰ ਇਹਨਾਂ ਤੋਂ ਬਾਅਦ ਔਰੰਗਜ਼ੇਬ ਬਾਦਸ਼ਾਹ ਜਦੋਂ ਚੜ੍ਹਾਈ ਕਰ ਜਾਂਦਾ ਹੈ, ਇਹਦਾ ਪੁੱਤਰ ਬਹਾਦਰ ਸ਼ਾਹ ਤਖਤ ਤੇ ਬਹਿੰਦਾ ਹੈ। ਉਹੀ ਹਾਲਾਤ ਬਹਾਦਰ ਸ਼ਾਹ ਨੇ ਕੀਤੇ, ਭਰਾਵਾਂ ਨਾਲ ਜੰਗ ਹੋਈ, ਕਤਲੋਗਾਹ ਹੋਈ, ਭਰਾਵਾਂ ਨੂੰ ਮਾਰਿਆ। ਬਹਾਦਰ ਸ਼ਾਹ ਤੋਂ ਬਾਅਦ ਇਹਦਾ ਪੁੱਤਰ ਜਹਾਂਦਾਰ ਬਾਦਸ਼ਾਹ ਬੈਠਾ, ਉਹਨੇ ਵੀ ਉਦਾਂ ਹੀ ਕੀਤਾ ਜਿਸ ਤਰ੍ਹਾਂ ਦਾਦੇ ਨੇ, ਪਿਓ ਨੇ ਕੰਮ ਕੀਤਾ। ਸਾਧ ਸੰਗਤ ਤਖਤ ਤੇ ਬਹਿਣ ਤੋਂ ਪਹਿਲਾਂ ਇਹਨੇ ਆਪਣਿਆਂ ਨੂੰ ਕਤਲ ਕਰ ਦਿੱਤਾ। ਦੋ ਨਦੀਆਂ ਚੱਲੀਆਂ, ਇੱਕ ਆਪਣਿਆਂ ਦੀ, ਇੱਕ ਬਗਾਨਿਆਂ ਦੀ। ਆਖਿਰਕਾਰ ਸਾਧ ਸੰਗਤ ਜੀ ਸੱਜਦ ਭਰਾਵਾਂ ਨੇ ਇਕੱਤਰ ਹੋ ਕੇ ਸਾਧ ਸੰਗਤ ਜਹਾਂਦਾਰ ਬਾਦਸ਼ਾਹ ਨੂੰ ਦਿੱਲੀ ਦੇ ਤਖਤ ਤੋਂ ਲਾਹਿਆ ਤੇ ਇਹਨੂੰ ਖਤਮ ਕੀਤਾ। ਇਹਨਾਂ ਦਾ ਰਾਜ ਭਾਗ ਇਹਨਾਂ ਨੇ ਆਪਣੇ ਹਵਾਲੇ ਕੀਤਾ ਔਰ ਬਾਦਸ਼ਾਹ ਫਰੁੱਖਸੀਅਰ ਨੂੰ ਦਿੱਲੀ ਦੇ ਤਖਤ ਤੇ ਬਿਠਾ ਦਿੱਤਾ। ਫਰੁੱਖਸੀਅਰ ਨੇ ਬਹਿੰਦਿਆਂ ਸਾਰ ਇਹਨੇ ਇਹ ਠਾਣ ਲਈ ਕਿ ਜਿਹੜੀ ਸਿੱਖ ਕੌਮ ਹੈ ਨਾ, ਇਹ ਖਤਮ ਕਰ ਦਿਓ, ਸਿੱਖ ਕੌਮ ਨਹੀਂ ਦਿਸਣੀ ਚਾਹੀਦੀ। ਇਹਨੇ ਮਾਲਵੇ ਦੇ ਵਿੱਚ ਸਿੱਖਾਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ। ਪਰ ਜਿਹੜਾ ਇਲਾਕਾ ਸਾਧ ਸੰਗਤ ਰਿਆੜਕੀ, ਬਟਾਲਾ, ਗੁਰਦਾਸਪੁਰ, ਇੱਧਰ ਸਿੱਖਾਂ ਦੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਸਾਧ ਸੰਗਤ ਜੀ ਇੱਧਰ ਆਪਣੇ ਸਿੱਖ ਸਰਦਾਰਾਂ ਦੇ ਨਾਲ ਐ ਚੜ੍ਹਦੀ ਕਲਾ ਦੇ ਵਿੱਚ ਹੈ। ਇਹਨੂੰ ਪਤਾ ਲੱਗਾ ਫਰੁੱਖਸੀਅਰ ਨੂੰ, ਇਹਨੇ ਕੀ ਕੀਤਾ? ਇਹਨੇ ਸਾਧ ਸੰਗਤ ਜੀ ਜੰਗ ਬਹਾਦਰ ਨੂੰ ਇਹਨੂੰ ਲਾਹੌਰ ਦਾ ਸੂਬੇਦਾਰ ਬਣਾ ਦਿੱਤਾ। ਇਹਨੂੰ ਕਹਿ ਦਿੱਤਾ ਕਿ ਜਿੰਨੇ ਵੀ ਇਲਾਕੇ ਦੇ ਸੂਬੇਦਾਰ ਹੈ ਉਹ ਸਾਰੇ, ਕਿਉਂਕਿ ਇਹ ਜੰਗ ਬਹਾਦਰ ਦੇ ਨਾਲ ਤੁਰਨ, ਆਪੋ ਆਪਣੀਆਂ ਫੌਜਾਂ ਲੈ ਕੇ ਬੰਦਾ ਸਿੰਘ ਬਹਾਦਰ ਨੂੰ ਘੇਰਾ ਪਾ ਕੇ ਔਰ ਇਹਦੇ ਸਿੰਘਾਂ ਨੂੰ ਖਤਮ ਕਰਕੇ ਬੰਦਾ ਸਿੰਘ ਬਹਾਦਰ ਨੂੰ ਜਿਉਂਦਾ ਸਾਡੇ ਹਵਾਲੇ ਕੀਤਾ ਜਾਵੇ। ਆਓ ਤੱਕੀਏ ਜਿਹੜਾ ਆਖਿਰਕਾਰ ਸਾਧ ਸੰਗਤ ਜੀ ਜੰਗ ਬਹਾਦਰ ਨੇ ਇਹਦੇ ਨਾਲ ਜ਼ਕਰੀਆ ਖਾਨ ਔਰ ਜਹਾਨ ਖਾਨ, ਜਾਨ ਖਾਨ, ਅਮੀ ਖਾਨ, ਅਲੀ ਖਾਨ, ਜੰਗ ਬਹਾਦਰ ਖਾਨ, ਇਹ ਸਾਰੇ ਰਲ ਕੇ ਸਾਧ ਸੰਗਤ ਇਹਨਾਂ ਨੇ ਔਰ ਵੇਖੋ ਜਿੱਥੇ ਬੈਠਾ ਬਾਬਾ ਬੰਦਾ ਸਿੰਘ ਬਹਾਦਰ, ਕਿਉਂਕਿ ਸਾਧ ਸੰਗਤ ਜੀ ਇਹ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਬੈਠਾ ਹੋਇਆ ਬਾਬਾ ਬੰਦਾ ਸਿੰਘ ਬਹਾਦਰ, ਇਹਨਾਂ ਨੇ ਜਾ ਕੇ ਗੜ੍ਹੀ ਨੂੰ ਘੇਰਾ ਪਾ ਲਿਆ। ਘੇਰਾ ਪਾਇਆ, ਬੰਦਾ ਸਿੰਘ ਬਹਾਦਰ ਨੇ ਆਖਿਆ, ਸਿੰਘੋ, ਕਿਉਂਕਿ ਇੱਥੇ ਜੰਗ ਲੜੀ ਜਾਣੀ ਹੈ, ਵੱਡੀ ਜੰਗ, ਫਿਕਰ ਨਾ ਕਰਿਓ। ਤੱਕੋ ਜਿਹੜਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੇ ਇੱਕ ਬੰਨੇ ਦਸ ਲੱਖ ਦਾ ਘੇਰਾ ਗੜ੍ਹੀ ਨੂੰ ਪਾਇਆ ਹੈ ਔਰ ਅੰਦਰ ਚਾਲੀਆਂ ਸਿੰਘਾਂ ਨੇ ਦਸ ਲੱਖ ਦੇ ਛੱਕੇ ਛਡਾ ਦਿੱਤੇ। ਸਿੰਘੋ, ਉਹੀ ਖੰਡੇ ਬਾਟੇ ਦੀ ਪੌਲ ਤੁਸਾਂ ਛਕੀ ਹੈ। ਆਓ ਤੱਕੀਏ ਜਿਹੜਾ ਸਾਧ ਸੰਗਤ ਉਹ ਸਮੇਂ ਦਾ ਹਾਲਾਤ, ਬੰਦਾ ਸਿੰਘ ਬਹਾਦਰ ਨੂੰ ਇਹਨਾਂ ਪਠਾਨਾਂ ਨੇ, ਖਾਨਾਂ ਨੇ ਘੇਰਾ ਪਾਇਆ ਹੈ। ਆਓ ਬੰਦਾ ਸਿੰਘ ਬਹਾਦਰ ਉਹ ਸਰਦਾਰ ਕਿਵੇਂ ਔਰ ਅੰਦਰੋਂ ਗੋਲੀ ਬਾਰੀ ਇਹਨਾਂ ਤੇ ਬਰਸਾ ਰਹੇ ਹੈ। ਮੇਰੇ ਸਤਿਕਾਰਯੋਗ ਬਾਬਾ ਜੀ ਬਾਬਾ ਜਸਵੰਤ ਸਿੰਘ ਜੀ ਸੋਢੀ ਉਹ ਮਹਾਂਪੁਰਸ਼ ਪਹੁੰਚ ਚੁੱਕੇ ਹੈ। ਸਤ ਸੰਗਤ ਜੀ, ਧੰਨਵਾਦ। ਜੀ ਆਇਆਂ ਨੂੰ। ਬਾਬਾ ਜੀ ਦਾ ਇੱਕ ਜਕਾਰਾ ਛੱਡ ਦਈਏ, ਕਿਉਂਕਿ ਜਦੋਂ ਵੀ ਗੁਰੂ ਕੇ ਪਿਆਰੇ ਨਾਮ ਦੇ ਰਸੀਏ ਆਉਂਦੇ ਹੈ ਨਾ, ਸਾਡਾ ਸੰਗਤ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਜੀ ਆਇਆਂ ਕਹੀਏ। ਜਕਾਰਾ ਛੱਡ ਦਿਓ ਸਾਰੀ ਸੰਗਤ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੰਗ ਬਹਾਦਰ ਲੈ ਕੇ ਸਾਰਿਆਂ ਸੂਬੇਦਾਰਾਂ ਨੂੰ ਕਿਵੇਂ ਘੇਰਾ ਘੱਤਿਆ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਜਦ ਮੁਗਲਾਂ ਦੀ ਫੌਜ ਨੇ ਆ ਕੀਤੇ ਹੱਲੇ, ਵਿੱਚ ਗੜੀ ਦੇ ਮੋਰਚੇ ਆ ਸਿੰਘਾਂ ਮੱਲੇ।
ਆਓ ਰੱਖ ਕੇ ਓਟ ਅਕਾਲ ਦੀ ਆ ਲਾਇਆ ਡੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਜਦ ਮੁਗਲਾਂ ਦੀ ਫੌਜ ਨੇ ਆ ਕੀਤੇ ਹੱਲੇ, ਵਿੱਚ ਗੜੀ ਦੇ ਮੋਰਚੇ ਆ ਸਿੰਘਾਂ ਮੱਲੇ।
ਆਓ ਰੱਖ ਕੇ ਓਟ ਅਕਾਲ ਦੀ ਆ ਲਾਇਆ ਡੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਕਈ ਮੀਲਾਂ ਤੱਕ ਫੌਜ ਸੀ ਪਈ ਨਜ਼ਰੀ ਆਉਂਦੀ, ਫੜ ਲਓ ਬੰਦਾ ਸਿੰਘ ਨੂੰ ਇਹ ਨਾਰੇ ਲਾਉਂਦੀ।
ਆਓ ਕਬਜ਼ਾ ਕਰ ਲਿਆ ਗੜੀ ਦਾ ਸੀ ਚਾਰ ਚਫੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਪਰਬਤ ਵਰਗੇ ਹੌਸਲੇ ਸਿੰਘ ਮੂਲ ਨ ਡਰਦੇ, ਦੇਸ਼ ਧਰਮ ਲਈ ਸੂਰਮੇ ਹੱਸ ਹੱਸ ਕੇ ਮਰਦੇ।
ਹਾਂ, ਕੁਦਰਤ ਚਾਹੁੰਦੀ ਪਰਖਣਾ ਮਰਦਾਂ ਦਾ ਜਰਾਈਆ।
ਕੁਦਰਤ ਚਾਹੁੰਦੀ ਪਰਖਣਾ ਮਰਦਾਂ ਦਾ ਜੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਥਰ ਥਰ ਧਰਤੀ ਹਿੱਲਦੀ ਜਦ ਤੋਪਾਂ ਕੜਕਣ, ਸਿੰਘਾਸਣ ਬਰੂਦ ਦੇ ਪੈ ਭਾਂਬੜ ਭੜਕਣ।
ਆ ਧੂੜ ਚੜੀ ਅਸਮਾਨ ਨੂੰ ਪੈ ਗਿਆ ਹਨੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਦਿੱਤਾ ਮੋੜ ਜਵਾਬ ਸੀ ਜੋਧਿਆਂ ਬਲਬੀਰਾਂ, ਸੋਧ ਲੈ ਖੱਬੀ ਖਾਨ ਕਈ ਸਿੰਘਾਂ ਦੇ ਤੀਰਾਂ।
ਓਏ ਇੱਕੀਆਂ ਦੀ ਕੱਚੀ ਪਾਵ ਦੇ ਕਰਦੇ ਨਾ ਦੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਕਈ ਮਹੀਨੇ ਹੋ ਗਏ ਮੁੱਕਿਆ ਅੰਨ ਦਾਣਾ, ਫਿਰ ਵੀ ਸਿਦਕੀ ਸੂਰਮੇ ਰਹੇ ਮੰਨਦੇ ਭਾਣਾ।
ਆਓ ਆਖਣ ਕਲਗੀ ਵਾਲਿਆ, ਲੱਖ ਸ਼ੁਕਰ ਹੈ ਤੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਸ਼ੇਰਾਂ ਵਰਗੇ ਸੂਰਮੇ ਹਿੱਲਣੋਂ ਵੀ ਰਹਿ ਗਏ, ਸ਼ੇਰਾਂ ਵਰਗੇ ਸੂਰਮੇ ਹਿੱਲਣੋਂ ਵੀ ਰਹਿ ਗਏ, ਬੁਰਜਾਂ ਦੇ ਸਰੀਰ ਸੀ ਭੁੱਖੋਂ ਵੀ ਢਹਿ ਗਏ।
ਆਓ ਹੁਕਮ ਤੇਰਾ ਹੈ ਮਾਲਕਾ, ਜੋ ਕਰੇ ਚੰਗੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਹੱਡੀਆਂ ਛੱਡਿਆ ਮਾਸ ਸੀ, ਰੰਗ ਪੈ ਗਏ ਪੀਲੇ, ਫਿਰ ਵੀ ਮੰਨਦੇ ਈਨ ਨਾ ਅਣਖੀ ਅਣਖੀਲੇ।
ਓ ਵਤਨ ਦੀ ਵਾਤਰ ਮਰਨ ਦਾ ਮਨ ਚਾਹੋ ਕਨੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਬਣੀ ਮੁਸੀਬਤ ਕਹਿਰ ਦੀ ਕੋਈ ਪੇਸ਼ ਨਾ ਜਾਵੇ, ਬਣੀ ਮੁਸੀਬਤ ਕਹਿਰ ਦੀ ਕੋਈ ਪੇਸ਼ ਨਾ ਜਾਵੇ, ਭੁੱਖ ਬੁਰੀ ਹੈ ਮੌਤ ਤੋਂ ਹਰ ਘੜੀ ਸਤਾਵੇ।
ਆਓ ਚੜ੍ਹਦੇ ਸੂਰਜ ਨਾਲ ਹੀ ਵਹਿ ਮਾਲਾ ਬਨੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਜ਼ੁਲਮ ਵਿਰੋਧੀ ਲੜਦਿਆਂ ਕਈ ਮੌਤ ਵੀ ਆ ਗਏ, ਵੰਡਣ ਆਜ਼ਾਦੀ ਵਾਸਤੇ ਸਿਰ ਭੇਟ ਚੜਾ ਗਏ।
ਆਓ ਜੋਗਾ ਸਿਆ ਸੰਸਾਰ ਤੇ ਜੋਗੀ ਜਿਉ ਫੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਅਬਦੁਲ ਸਮਦ ਖਾਂ ਦਲੇਰੇ ਜੰਗ ਨੇ ਸਾਧ ਸੰਗਤ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪਾਇਆ, ਅੰਦਰ ਸਿੰਘ ਡਟੇ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਅੰਦਰ ਚੜ੍ਹਦੀ ਕਲਾ ਦੇ ਵਿੱਚ ਹੈ। ਇਤਿਹਾਸਕਾਰ ਲਿਖਦੇ ਨੇ ਅੱਠ ਮਹੀਨੇ ਘੇਰਾ ਪਾਏ ਨੂੰ ਹੋ ਗਏ ਨੇ, ਅੱਠ ਮਹੀਨੇ ਅੰਦਰ ਸਿੰਘ ਭੁੱਖੇ ਭਾਣੇ ਡਟੇ ਹੈ, ਖਾਲਸਾ ਫੇਰ ਵੀ ਚੜ੍ਹਦੀ ਕਲਾ ਵਿੱਚ ਹੈ। ਆਖਰਕਾਰ ਇਹਨਾਂ ਇਸਲਾਮ ਧਰਮ ਦੇ ਲੋਕਾਂ ਨੇ ਪਠਾਨਾਂ ਨੇ ਵੇਖਿਆ ਕਿ ਸਾਡੀ ਹਾਰ ਹੁੰਦੀ ਜਾ ਰਹੀ ਹੈ, ਅੱਠ ਮਹੀਨੇ ਹੋ ਗਏ ਹੈ, ਸਾਡੀ ਫੌਜ ਮਰਦੀ ਹੈ, ਭਾਵੇਂ ਫੌਜ ਹੋਰ ਆ ਜਾਂਦੀ ਹੈ, ਪਰ ਸਾਨੂੰ ਗੜ੍ਹੀ ਦੇ ਲਾਗੇ ਨਹੀਂ ਜਾਣ ਦਿੱਤਾ ਜਾ ਰਿਹਾ। ਖਾਲਸਾ ਅੰਦਰ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਛੱਡ ਰਿਹਾ ਹੈ। ਸਾਧ ਸੰਗਤ ਇਹਨਾਂ ਸੋਚਿਆ ਕਿ ਹੁਣ ਵਿਉਂਤ ਤੋਂ ਕੰਮ ਲਿਆ ਜਾਵੇ, ਅੱਠ ਮਹੀਨੇ ਹੋ ਗਏ ਹੈ, ਸਾਡੇ ਕੋਲੋਂ ਜਿੱਤ ਪ੍ਰਾਪਤ ਨਹੀਂ ਹੋਈ। ਇਹਨਾਂ ਨੇ ਕੁਰਾਨ ਸ਼ਰੀਫ ਲੈ ਕੇ ਇਹਨਾਂ ਆਖਿਆ ਕਿ ਸਹੁੰ ਖਾ, ਸਹੁੰ ਦੀ ਆਪਾਂ ਝੂਠੀ ਸਹੁੰ ਖਾ ਕੇ ਬੰਦਾ ਸਿੰਘ ਬਹਾਦਰ ਨੂੰ ਕਹੀਏ ਇਸ ਗੜੀ ਨੂੰ ਛੱਡ ਦਿਓ, ਤੁਹਾਡੇ ਤੇ ਕੋਈ ਵੀ ਸਾਡਾ ਅਹਿਲਕਾਰ ਹੱਲਾ ਨਹੀਂ ਬੋਲੇ, ਤੁਸੀਂ ਚੁੱਪਚਾਪ ਚਲੇ ਜਾਓ ਤੇ ਜਾਂ ਇੰਜ ਕਰੋ, ਤੁਹਾਨੂੰ ਅਸੀਂ ਮੂੰਹ ਮੰਗੀਆਂ ਜਗੀਰਾਂ ਦੇ ਦੇਵਾਂਗੇ, ਤੁਸੀਂ ਜਿੱਥੇ ਵੀ ਕਹੋ ਤੁਹਾਨੂੰ ਉੱਥੇ ਹੀ ਜ਼ਮੀਨ ਦੇ ਦਿੱਤੀ ਜਾਵੇ। ਸਾਧ ਸੰਗਤ ਵੇਖੋ, ਇਹਨੇ ਜੰਗ ਬਹਾਦਰ ਨੇ ਕੁਰਾਨ ਸ਼ਰੀਫ ਦੀ ਸਹੁੰ ਲਿਖ ਕੇ ਚਿੱਠੀ ਦੇ ਵਿੱਚ ਔਰ ਆਪਣਾ ਏਲਚੀ ਭੇਜ ਦਿੱਤਾ ਬੰਦਾ ਸਿੰਘ ਬਹਾਦਰ ਵੱਲੇ, ਜਾ ਕੇ ਕਿਹਾ ਕਿ ਇਹ ਸਾਰੇ ਇਸਲਾਮ ਧਰਮ ਦੇ ਲੋਕ ਇਹ ਸਹੁੰ ਖਾਂਦੇ ਆ ਕੁਰਾਨ ਸ਼ਰੀਫ ਦੀ। ਬੰਦਾ ਸਿੰਘ ਜੀ, ਬਾਬਾ ਜੀ, ਤੁਸੀਂ ਇਸ ਗੜੀ ਨੂੰ ਛੱਡ ਦਿਓ। ਉਹ ਕਹਿੰਦੇ ਤੁਹਾਡੇ ਤੇ ਕੋਈ ਵੀ ਸਾਡਾ ਅਹਿਲਕਾਰ ਫੌਜੀ ਹੱਲਾ ਨਹੀਂ ਬੋਲੇਗਾ, ਸਗੋਂ ਸਾਡੇ ਨਾਲ ਤੁਸੀਂ ਬੈਠ ਕੇ ਸਾਡੇ ਨਾਲ ਰਾਜੀਨਾਮਾ ਕਰ ਲਿਓ ਤੇ ਤੁਹਾਨੂੰ ਮੂੰਹ ਮੰਗੀਆਂ ਜਗੀਰਾਂ ਦਿੱਤੀਆਂ ਜਾਣਗੀਆਂ। ਸਾਧ ਸੰਗਤ ਜੀ, ਜਿਤਨਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਹਨਾਂ ਦੀ ਸਹੁੰ ਦੇ ਉੱਤੇ ਯਕੀਨ ਕੀਤਾ। ਮੇਰੇ ਸਤਿਗੁਰੂ ਜਾਣਦੇ ਸਨ, ਅੰਤਰਜਾਮੀ ਪੁਰਖ ਸੁਆਮੀ ਬਿਨ ਬੋਲਤ ਹੀ ਜਾਣੋ ਹਾਲ। ਬੰਦਾ ਸਿੰਘ ਦੇ ਸਿੰਘਾਂ ਨੇ ਨਾਲ ਆਖਿਆ, ਬਾਬਾ ਜੀ ਜੇ ਸਹੁੰਆਂ ਖਾਂਦੇ ਐ ਤੇ ਆਪਾਂ ਨੂੰ ਅੱਠ ਮਹੀਨੇ ਹੋ ਗਏ ਐ ਭੁੱਖੇ ਤਿਹਾਇਆਂ ਬੈਠਿਆਂ ਨੂੰ, ਕੁਝ ਸਿੰਘ ਭੁੱਖ ਦੇ ਮਾਰੇ ਚੜ੍ਹਾਈ ਕਰ ਗਏ, ਸ਼ਹੀਦੀਆਂ ਪਾ ਗਏ ਐ। ਆਖਰਕਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਗੜੀ ਨੂੰ ਛੱਡਣ ਵਾਸਤੇ ਸਾਧ ਸੰਗਤ ਜੀ ਇਹਨਾਂ ਸਿੰਘਾਂ ਦੇ ਨਾਲ ਮਸ਼ਵਰਾ ਕਰਕੇ ਔਰ ਇਸ ਗੜੀ ਦਾ ਦਰਵਾਜ਼ਾ ਖੋਲ ਦਿੱਤਾ। ਦਰਵਾਜ਼ਾ ਖੋਲਣ ਦੀ ਦੇਰ ਸੀ, ਉਸੇ ਵੇਲੇ ਇਹਨੇ ਜੰਗ ਬਹਾਦਰ ਨੇ ਆਖਿਆ ਹੁਣ ਵੇਲਾ ਕੀ ਵੇਂਦੇ ਹੋ, ਮੌਕਾ ਮਿਲ ਗਿਆ ਹੈ, ਔਰ ਸਿੰਘਾਂ ਨੂੰ ਕਤਲ ਕਰ ਦਿਓ। ਤਿੰਨ ਸੌ ਸਿੰਘ ਜਿਹੜਾ ਇਹਨਾਂ ਨੇ ਕਤਲ ਕਰ ਦਿੱਤਾ। ਇਹਨਾਂ ਦੇ ਸੀਸ ਵੱਢ ਕੇ ਨੇਜਿਆਂ ਉੱਤੇ ਟੰਗ ਲਏ। ਦੋ ਸੌ ਸਿੰਘ ਔਰ ਇਹਨਾਂ ਨੇ ਬੰਦੀ ਬਣਾ ਲਿਆ, ਪੈਰਾਂ ਵਿੱਚ ਬੇੜੀਆਂ, ਹੱਥਾਂ ਵਿੱਚ ਹੱਥ ਕੜੀਆਂ। ਬੰਦਾ ਸਿੰਘ ਨੂੰ ਵੀ ਸਾਧ ਸੰਗਤ ਜੀ ਬੰਦੀ ਬਣਾ ਲਿਆ ਔਰ ਪੈਰਾਂ ਵਿੱਚ ਸਾਧ ਸੰਗਤ ਜੀ ਜੰਜੀਰ, ਹੱਥਾਂ ਵਿੱਚ ਹੱਥ ਕੜੀਆਂ ਬੰਨ ਕੇ ਸਾਧ ਸੰਗਤ ਜੀ ਬੰਦਾ ਸਿੰਘ ਬਹਾਦਰ ਨੂੰ ਇੱਕ ਲੋਹੇ ਦੇ ਪਿੰਜਰੇ ਵਿੱਚ ਬੰਦ ਕਰ ਲਿਆ। ਤੱਕੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਲੋਹੇ ਦੇ ਪਿੰਜਰੇ ਵਿੱਚ ਬੰਦ ਕਰਕੇ ਹਾਥੀ ਦੇ ਉੱਤੇ ਬਿਠਾਇਆ ਹੋਇਆ ਹੈ। ਦੋ ਇਹਨਾਂ ਨੇ ਮੁਸਲਮਾਨ ਦੋਵੇਂ ਬੰਨੇ ਬਿਠਾਏ ਹੈ। ਜੇ ਬੰਦਾ ਸਿੰਘ ਤੋਂ ਇੰਨੇ ਸਾਧ ਸੰਗਤ ਡਰਦੇ ਸਨ ਕਿ ਬੰਦਾ ਸਿੰਘ ਤੇ ਪਿੰਜਰੇ ਵਿੱਚੋਂ ਨਿਕਲ ਕੇ ਸਾਨੂੰ ਕਿਸੇ ਨਾ ਕਿਸੇ ਨੂੰ ਮਾਰ ਨਾ ਦੇਵੇ, ਇੰਨਾ ਡਰਪੋਕ ਹੋ ਚੁੱਕੇ ਸਨ। ਜੇ ਬੰਦਾ ਸਿੰਘ ਇੱਧਰ ਉੱਧਰ ਹਿੱਲੇਗਾ ਤੇ ਅਸੀਂ ਕਿਰਚਾਂ ਦੇ ਵਾਰ ਕਰ ਦਿਆਂਗੇ। ਆਓ ਤੱਕੀ ਜਿਹੜਾ ਅੱਗੇ ਅੱਗੇ ਢੋਲ ਵੱਜਦੇ ਜਾ ਰਹੇ ਹੈ।
ਤੇ ਮਗਰ ਤਿੰਨ ਸੌ ਜਿਹੜੇ ਸਿੱਖਾਂ ਦੇ ਸੀਸ ਸਿਰ ਨਾਲ ਧੜ ਨਾਲ ਵੱਖ ਕੀਤੇ ਸੀ, ਉਹ ਨੇਜਿਆਂ ਤੇ ਟੰਗ ਕੇ ਅੱਗੇ ਲਈ ਜਾ ਰਹੇ ਹੈ। ਮਗਰ ਉਹ ਦੋ ਸੌ ਸਿੰਘ ਜਿਨ੍ਹਾਂ ਨੂੰ ਔਰ ਹੱਥ ਕੜੀਆਂ ਲੱਗੀਆਂ ਹੋਈਆਂ ਔਰ ਨਾਲ ਬਾਬਾ ਬੰਦਾ ਸਿੰਘ ਬਹਾਦਰ ਹਾਥੀ ਦੇ ਉੱਪਰ ਸਾਧ ਸੰਗਤ ਇਹਨਾਂ ਦਾ ਜਿਹੜਾ ਸੀ ਇਹਨਾਂ ਨੂੰ ਬਿਠਾਇਆ ਹੋਇਆ ਸੀ। ਤੱਕੀ ਜਿਹੜਾ ਉਸ ਸਮੇਂ ਦੇ ਹਾਲਾਤ ਇਹ ਲਾਹੌਰ ਵਿੱਚ ਲੈ ਕੇ ਗਿਆ ਔਰ ਜਾ ਕੇ ਜਦੋਂ ਲਾਹੌਰ ਵਿੱਚ ਗਿਆ ਤੇ ਸਾਧ ਸੰਗਤ ਇਹਦੇ ਮਨ ਦੇ ਵਿੱਚ ਸੋਚ ਸੀ ਜੰਗ ਬਹਾਦਰ ਦੇ ਕਿ ਮੈਨੂੰ ਮੂੰਹ ਮੰਗਿਆ ਨਾ ਮਿਲੇਗਾ, ਮੈਂ ਫਰੁੱਖਸੀਅਰ ਬਾਦਸ਼ਾਹ ਦੇ ਕੋਲ ਇਹ ਬਾਬਾ ਬੰਦਾ ਸਿੰਘ ਬਹਾਦਰ ਤੇ ਇਹਨਾਂ ਸਿੰਘਾਂ ਨੂੰ ਲੈ ਕੇ ਪੇਸ਼ ਹੋਵਾਂ। ਪਰ ਫਰੁੱਖਸੀਅਰ ਨੇ ਸੁਨੇਹਾ ਭੇਜ ਦਿੱਤਾ ਕਿ ਇਹਨੂੰ ਕਿਹਾ ਜੰਗ ਬਹਾਦਰ ਨੂੰ, ਤੂੰ ਲਾਹੌਰ ਦੇ ਵਿੱਚ ਰਹਿਣਾ ਹੈ, ਦੇਖਭਾਲ ਕਰਨੀ ਹੈ, ਪਰ ਜ਼ਕਰੀਆ ਖਾਨ ਨੂੰ ਇਹਨਾਂ ਸਿੰਘਾਂ ਨੂੰ ਦੇ ਕੇ ਸਾਡੇ ਕੋਲ ਭੇਜਿਆ ਪੇਸ਼ ਕੀਤਾ ਜਾਵੇ। ਜ਼ਕਰੀਆ ਖਾਨ ਲਾਹੌਰ ਤੇ ਇਹਨਾਂ ਨੂੰ ਲੈ ਕੇ ਤੁਰਿਆ। ਇਹਦੇ ਮਨ ਵਿੱਚ ਆਈ ਕਿ ਜਿਹੜੇ ਵੀ ਲੋਕ ਦੇਖਣਗੇ ਆਖਣਗੇ ਵੇਖੋ ਓਏ ਮੁੱਠੀ ਭਰ ਸਿੰਘ ਆ, ਥੋੜੇ ਜਿਹੇ ਸਿੰਘ ਜਿਨ੍ਹਾਂ ਨੇ ਇਹਨਾਂ ਮੁਸਲਮਾਨ ਪਠਾਨਾਂ ਦੀ ਭਾਦੀ ਬਣਾ ਛੱਡੀ ਹੈ ਔਰ ਅੱਠ ਮਹੀਨੇ ਔਰ ਇਹਨਾਂ ਦੇ ਨਾਲ ਜੰਗ ਲੜਦੇ ਰਹੇ। ਇਹਨੇ ਕੀ ਕੀਤਾ? ਇਹਨੇ ਆਪਣੇ ਫੌਜੀ ਦਸਤੇ ਨੂੰ ਕਹਿ ਕੇ ਕਿ ਪਿੰਡਾਂ ਦੇ ਵਿੱਚੋਂ ਹੋਰ ਸਿੱਖ ਫੜ ਕੇ ਉਹਨਾਂ ਨੂੰ ਕਤਲ ਕਰਕੇ ਉਹਨਾਂ ਦੇ ਸਿਰ ਗੱਡਿਆਂ ਤੇ ਲੱਦ ਕੇ ਭਰ ਕੇ ਜਲੂਸ ਦੀ ਸ਼ਕਲ ਵਿੱਚ ਲੈ ਕੇ ਦਿੱਲੀ ਜਾਣਾ ਹੈ। ਆਖਿਰਕਾਰ ਉਹੀ ਕੀਤਾ। ਇਹਨੇ ਆਪਣੀ ਫੌਜ ਨੂੰ ਕਹਿ ਕੇ ਪਿੰਡਾਂ ਦੇ ਵਿੱਚੋਂ ਸਿੱਖ ਕਤਲੇਆਮ ਕੀਤੇ ਗਏ, ਇਹਨਾਂ ਦੇ ਸਿਰ ਵੱਢ ਕੇ ਗੱਡੀਆਂ ਉੱਤੇ ਲੱਦ ਕੇ ਇੱਕ ਜਲੂਸ ਦੀ ਸ਼ਕਲ ਵਿੱਚ ਦਿੱਲੀ ਨੂੰ ਜਾ ਰਹੇ। ਤੱਕੀਏ ਓ ਮੇਰੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਉਹ ਦੁੱਲੇ ਸ਼ੇਰ ਕਿਵੇਂ ਮੌਤ ਨੂੰ ਵਿਆਹੁਣ ਵਾਸਤੇ ਦਿੱਲੀ ਨੂੰ ਜਾ ਰਹੇ। ਪੇਸ਼ ਕਰ ਰਹੇ ਨੇ ਕਵਿਤਾ ਸ਼ਮਸ਼ੇਰ ਸਿੰਘ ਜੀ ਸ਼ੇਰਾ, ਜੋੜ ਸਿੰਘ ਵਾਲਾ, ਸਰਮੁਖ ਸਿੰਘ ਬਹਾਦਰ ਨਗਰ, ਰਣਜੀਤ ਸਿੰਘ ਰਾਣਾ ਜੋਤੀ ਸਾਹਿਬ, ਮੁਖਤਾਰ ਸਿੰਘ ਸੰਗਮ ਦਾ ਕੀ ਜੱਥਾ ਹੈ। ਇਉਂ ਬੇਨਤੀ ਕਰ।
ਗੁਰਦਾਸ ਨਗਲ ਤੋਂ ਪਕੜ ਸਿੰਘਾਂ ਨੂੰ ਵਿੱਚ ਲਾਹੌਰ ਲਿਆਂਦਾ ਏ, ਛੱਡਣਾ ਨਹੀਂ ਕੋਈ ਸਿੰਘ ਜਿਉਂਦਾ, ਖਾਨ ਜ਼ਕਰੀਆ ਆਂਦਾ ਏ।
ਆਓ ਬਾਦਸ਼ਾਹ ਦੇ ਪੇਸ਼ ਕਰਨ ਲਈ ਤੋਰੇ ਦਿੱਲੀ ਵੱਲੇ, ਆ ਵੇਖੋ ਦਸ਼ਮੇਸ਼ ਤੇ ਦੁੱਲੇ ਮੌਤ ਵਿਆਹਣ ਚੱਲੇ।
ਗੁਰਦਾਸ ਨਗਲ ਤੋਂ ਪਕੜ ਸਿੰਘਾਂ ਨੂੰ ਵਿੱਚ ਲਾਹੌਰ ਲਿਆਂਦਾ ਏ, ਛੱਡਣਾ ਨਹੀਂ ਕੋਈ ਸਿੰਘ ਜਿਉਂਦਾ, ਖਾਨ ਜ਼ਕਰੀਆ ਆਂਦਾ ਏ।
ਆਓ ਬਾਦਸ਼ਾਹ ਦੇ ਪੇਸ਼ ਕਰਨ ਲਈ ਤੋਰੇ ਦਿੱਲੀ ਵੱਲੇ, ਆ ਵੇਖੋ ਦਸ਼ਮੇਸ਼ ਤੇ ਦੁੱਲੇ ਮੌਤ ਵਿਆਹਣ ਚੱਲੇ।
ਪਿੰਡਾਂ ਵਿੱਚੋਂ ਪਕੜ ਬਦੋਚੇ ਗਿਣਤੀ ਗਈ ਵਧਾਈ ਏ, ਦਰਦ ਪੁਕਾਰਾ ਕੋਈ ਨਾ ਸੁਣਦਾ।
ਦਿੰਦੇ ਲੋਕ ਦੁਹਾਈ ਏ।
ਆ ਭਾਲ ਸਿੰਘਾਂ ਦੀ ਕਰਦੇ ਫਿਰਦੇ ਸੂਬੇ ਅਫਸਰ ਕੱਲੇ, ਆ ਵੇਖੋ ਦਸ਼ਮੇਸ਼ ਦੇ ਦੁੱਲੇ ਮੌਤ ਵਿਆਵਣ ਚੱਲੇ।
ਮਾਵਾਂ ਦੇ ਪੁੱਤ ਫੜ ਕੇ ਹੱਥੀ ਲਾ ਦਿੱਤੀਆਂ ਹੱਥ ਕੜੀਆਂ ਨੇ, ਇਹ ਬਾਗੀ ਬੰਦੇ ਦੇ ਸਾਥੀ ਸਖਤ ਜੰਜੀਰਾਂ ਜੜੀਆਂ ਨੇ।
ਆ ਮੇਰੇ ਦੋਸ਼ਾਂ ਤੇ ਰੋਬ ਜਮਾ ਕੇ ਫੋਕੀ ਲੱਭਦੇ ਬੱਲੇ, ਆ ਵੇਖੋ ਦਸ਼ਮੇਸ਼ ਦੇ ਦੁੱਲੇ ਮੌਤ ਵਿਆਵਣ ਚੱਲੇ।
ਬੰਦਾ ਸਿੰਘ ਬਹਾਦਰ ਜੋਧਾ ਪਿੰਜਰੇ ਦੇ ਵਿੱਚ ਪਾਇਆ ਗਿਆ, ਫਿਰ ਵੀ ਡਰਦੇ ਕਰਨ ਵਸਾਣਾ ਕਰੜਾ ਪਹਿਰਾ ਲਾਇਆ ਗਿਆ।
ਆ ਜਿਸ ਦੀ ਤੇ ਗਣ ਕਈ ਮਹੀਨੇ ਵੈਰੀ ਦੇ ਦਲ ਥੱਲੇ, ਆ ਵੇਖੋ ਦਸ਼ਮੇਸ਼ ਦੇ ਦੁੱਲੇ ਮੌਤ ਵਿਆਵਣ ਚੱਲੇ।
ਜਿਸ ਦੇ ਨਾਮ ਨੂੰ ਸੁਣ ਕੇ ਵੈਰੀ ਸਾਹ ਉੱਚੀ ਨਾ ਭਰਦੇ ਸੀ, ਸਮਾਂ ਬਦਲਿਆ ਅੱਜ ਚਿਹਰ ਨੂੰ ਮੂਜੀ ਟਿਚਰਾਂ ਕਰਦੇ ਸੀ।
ਆ ਹੁਣ ਦੱਸ ਤੇਰਾ ਕੀ ਬਣੂਗਾ, ਕਹਿੰਦੇ ਹੈ ਹੈ ਗੱਲੇ, ਆ ਵੇਖੋ ਦਸ਼ਮੇਸ਼ ਦੇ ਦੁੱਲੇ ਮੌਤ ਵਿਆਵਣ ਚੱਲੇ।
ਸਭ ਤੋਂ ਮੂਹਰੇ ਸਿਰ ਸਿੰਘਾਂ ਦੇ ਨੇਜਾਂ ਉੱਪਰ ਟੰਗੇ ਸੀ, ਕੇਸ ਹਵਾ ਵਿੱਚ ਉੱਡਦੇ ਜਾਂਦੇ ਨਾਲ ਲਹੂ ਦੇ ਰੰਗੇ ਸੀ।
ਹਾਂ, ਜਿਉਂਦੇ ਜੀ ਇਹਨਾਂ ਨੇ ਰੋਕੇ ਕਈ ਵਾਰੀ ਦੇ ਹੱਲੇ।
ਜਿਉਂਦੇ ਜੀ ਇਹਨਾਂ ਨੇ ਰੋਕੇ ਕਈ ਵਾਰੀ ਦੇ ਹੱਲੇ, ਆ ਵੇਖੋ ਦਸ਼ਮੇਸ਼ ਦੇ ਦੁੱਲੇ ਮੌਤ ਵਿਆਵਣ ਚੱਲੇ।
ਹੋ ਕਈ ਮਹੀਨੇ ਬਿਪਤਾ ਕੱਟੀ, ਮਿਲਿਆ ਨਾ ਕੁਝ ਖਾਣੇ ਨੂੰ, ਸਿਦਕੀ ਉਹਦੇ ਵਿੱਚ ਗੜੀ ਦੇ ਮੰਨਦੇ ਰਹੇ ਸੀ ਭਾਣੇ ਨੂੰ।
ਆ ਜ਼ਖਮਾਂ ਵਿੱਚੋਂ ਖੂਨ ਵਗੇ ਪਿਆ ਫੱਟ ਜਿਸਮ ਦੇ ਅੱਲੇ, ਆ ਵੇਖੋ ਦਸ਼ਮੇਸ਼ ਦੇ ਦੁੱਲੇ ਮੌਤ ਵਿਆਵਣ ਚੱਲੇ।
ਨਾਲ ਜੰਜੀਰਾਂ ਜਕੜੇ ਜੋਧੇ ਕਈ ਗੰਢਿਆਂ ਤੇ ਲੱਦੇ ਸੀ, ਨਸ ਜਾਵਣ ਨਾ ਕਿਧਰੇ ਬਾਗੀ ਸੰਗਲਾਂ ਦੇ ਨਾਲ ਬੱਧੇ ਸੀ।
ਆ ਧਰਮ ਬਚਾਵਣ ਖਾਤਰ ਮਰਦਾ ਸਿਰ ਤੇ ਦੁੱਖੜੇ ਝੱਲੇ, ਆ ਵੇਖੋ ਦਸ਼ਮੇਸ਼ ਦੇ ਦੁੱਲੇ ਮੌਤ ਵਿਆਵਣ ਚੱਲੇ।
ਵਿੱਚ ਸਰਹਿੰਦ ਜਾ ਪਹੁੰਚੇ ਜੋਧੇ ਹੋਰ ਮੁਸ਼ਕਲਾਂ ਪਈਆਂ ਨੇ, ਪੱਥਰ ਵੱਡੇ ਮਾਰ ਸਿੰਘਾਂ ਨੂੰ ਗੁੱਸਾ ਕੱਢਿਆ ਕਈਆਂ ਨੇ।
ਆ ਫੜ ਲੋ ਕਾਫਰ ਜਾਨ ਨਾ ਜਿਉਂਦੇ ਰਾਖ ਰਾਣੇ ਮੱਲੇ, ਆਓ ਵੇਖੋ ਦਸ਼ਮੇਸ਼ ਦੇ ਦੁੱਲੇ, ਮੌਤ ਵੇ ਆਵਣ ਚੱਲੇ।
ਆ ਵੇਖੋ ਦਸ਼ਮੇਸ਼ ਦੇ ਦੂਲੇ, ਮੌਤ ਵਿਆਵਣ ਚੱਲੇ ਐ। ਸਿਦਕੀ ਸੂਰਮੇ ਦਿਲ ਦਰਿਆ ਹੁੰਦੇ, ਲੱਥੀ ਚੜੀ ਦੀ ਨਹੀਂ ਪਰਵਾਹ ਕਰਦੇ। ਘਰ ਘਰ ਨੂੰ ਛੱਡ ਫਕੀਰ ਹੋਣਾ, ਨਹੀਂ ਕਿਸੇ ਦੇ ਨਾਲ ਸਲਾਹ ਕਰਦੇ। ਪਿੱਛੋਂ ਦੇਸ ਵਿੱਚ ਪੈਰ ਪਾਉਂਦੇ, ਪਹਿਲਾਂ ਆਪਣਾ ਆਪ ਤਬਾਹ ਕਰਦੇ। ਲਾੜੀ ਮੌਤ ਦਾ ਜਿਨ੍ਹਾਂ ਨੂੰ ਇਸ਼ਕ ਲੱਗਾ, ਚੜ੍ਹਦੇ ਸੂਲੀਆਂ ਤੇ ਵਾਹ ਵਾਹ ਕਰਦੇ। ਆਓ ਇੱਥੇ ਸਮਾਪਤੀ, ਦਿੱਤਾ ਹੋਇਆ ਸਮਾਂ ਪੂਰਾ ਹੋ ਚੁੱਕਾ ਹੈ। ਜੋ ਪ੍ਰਬੰਧਕ ਜਨਾਂ ਵੱਲੋਂ ਮੈਨੂੰ ਹੁਕਮ ਲੱਗਾ ਸੀ ਉਹਦੇ ਮੁਤਾਬਕ, ਕਿਉਂਕਿ ਬਾਬਾ ਜੀ ਹੁਣੀ ਆਏ ਆ, ਉਹਨਾਂ ਨੇ ਵੀ ਸਿੱਖ ਸੰਗਤਾਂ ਨੂੰ ਨਾਮ ਜਪਾਉਣਾ ਹੈ, ਗੁਰੂ ਦੇ ਨਾਲ ਜੋੜਨਾ ਹੈ। ਸਤਿਕਾਰਯੋਗ ਮਹਾਂਪੁਰਸ਼ ਬਾਬਾ ਜਸਵੰਤ ਸਿੰਘ ਜੀ ਸੋਢੀ, ਉਹਨਾਂ ਵੱਲੋਂ ਅਸ਼ੀਰਵਾਦਾਂ ਆਈਆਂ। ਅਰਦਾਸ ਕਰਦੇ ਸੰਗਤ ਦੇ ਸਤਿਗੁਰੂ ਪਾਤਸ਼ਾਹ ਬਾਬਾ ਜੀ ਹੁਣਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰੂ ਘਰ ਦੀ ਸੇਵਾ ਕਰਨ ਦਾ ਉਦਮ ਤੇ ਬਲ ਬਖਸ਼ੀ ਕਰਨਾ, ਚੜ੍ਹਦੀ ਕਲਾ ਕਰਨੀ। ਡਾਕਟਰ ਦਲਜੀਤ ਸਿੰਘ ਜੀ, ਉਹਨਾਂ ਵੱਲੋਂ ਦੋ ਸੌ ਰੁਪਏ ਆਇਆ ਹੈ। ਰਾਜਵੀਰ ਸਿੰਘ ਜੀ, ਉਹਨਾਂ ਵੱਲੋਂ ਸੌ।